ਸਾਡੀ ਟੀਮ ਨੇ ਬਹੁਤ ਮਿਹਨਤ ਕਰਕੇ ਇਹ ਵੀਡੀਓ ਬਣਾਈ ਹੈ।
ਚਾਚਾ ਜੀ, ਅਸੀਂ ਤਾਂ ਤੰਗ ਹੋ ਗਏ।
ਉਮੀਦ ਕਰਦਾ ਤੁਹਾਨੂੰ ਬਹੁਤ ਪਸੰਦ ਆਏਗੀ।
ਕਿੰਨੀ ਕੋਸ਼ਿਸ਼ ਕਰ ਲਈ, ਇਸ ਪਤੰਦਰ ਦਾ ਰਿਸ਼ਤਾ ਹੀ ਨਹੀਂ ਹੋਣ ਤੇ ਆਂਦਾ।
ਕਮੈਂਟ ਤੇ ਸ਼ੇਅਰ ਕਰਨਾ ਨਾ ਭੁੱਲਣਾ।
ਕਿਤੇ ਵੀ ਗੱਲ ਤੋਰਦੇ ਆ, ਜਾਂ ਤਾਂ ਕੋਈ ਭਾਨੀ ਮਾਰ ਦਿੰਦਾ, ਜਾਂ ਫਿਰ ਇਹਦੇ ਲੱਛਣ ਹੀ ਇੰਨੇ ਮਾੜੇ ਐ, ਕੁੜੀ ਵਾਲੇ ਆਪ ਹੀ ਮਨਾ ਕਰ ਦਿੰਦੇ ਆ। ਅਸੀਂ ਤਾਂ ਬਹੁਤ ਤੰਗ ਆ ਜੀ।
ਘਬਰਾਉਂਦੇ ਕਾਹਨੂੰ ਹੈ? ਅੱਜ ਕੱਲ੍ਹ ਤਾਂ ਸਾਰੇ ਰਿਸ਼ਤੇ ਅਖਬਾਰਾਂ ਹੀ ਹੁੰਦੇ ਆ। ਮੈਂ ਸਵੇਰ ਦਾ ਅਖਬਾਰ ਹੀ ਦੇਖ ਰਿਹਾ ਰਿਸ਼ਤਿਆਂ ਦਾ।
ਅੱਛਾ ਚਾਚਾ ਜੀ, ਦਿਖਾਇਓ ਕਰਾਂ। ਆ ਦੇਖ ਲੈ, ਐਦਾਂ ਦੇ ਮੌਕੇ ਆਪਣੇ ਹੀ ਕੰਮ ਆਉਂਦੇ ਨੇ।
ਹਾਂਜੀ ਹਾਂਜੀ ਚਾਚਾ ਜੀ, ਤੁਹਾਡੇ ਆਸ਼ੀਰਵਾਦ ਹੈ ਜੀ।
ਤੂੰ ਤਾਂ ਪਹਿਲਾਂ ਹੀ ਟਿੱਕ ਲਾਏ ਪਏ, ਗੋਲੇ ਮਾਰੇ ਪਏ ਆ। ਇਹਦੇ ਤੇ ਤਿੰਨ ਟਿੱਕ ਲਾਏ ਆ। ਇਹਨੂੰ ਫੋਨ ਕਰੀਏ।
ਇਹਨੂੰ ਕਰ ਲਓ।
ਇੱਕ ਮਿੰਟ, ਮੈਂ ਪੜ੍ਹ ਲਾਂ ਜਰਾ। ਅਹ, ਅੱਛਾ, ਕੁੜੀ ਨੇ ਆਈਲੈਟਸ ਕੀਤਾ ਹੋਇਆ, ਬਿਨਾਂ ਖਰਚੇ ਤੇ ਵਿਆਹ। ਵਾਹ ਜੀ ਵਾਹ। ਅਹ, ਇਹਨੂੰ ਮੈਂ ਫੋਨ ਮਾਰਦਾ, ਇੱਕ ਮਿੰਟ। ਹੈਲੋ, ਇਸ ਤੋਂ ਬਾਅਦ ਇਹਨੂੰ ਬੁਲਾ ਲਈ।
ਬੁਲਾ।
ਇੱਧਰ ਵੀ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਅਹ, ਸੁਰਜਨ ਸਿੰਘ ਜੀ,
ਚੱਲ।
ਹਾਂਜੀ ਹਾਂਜੀ,
ਵਾਹ ਜੀ ਵਾਹ। ਬੜੀ ਅਹ, ਛੇਤੀ ਆ ਗਏ।
ਬਸ ਤੁਹਾਡੇ ਸ਼ਹਿਰ ਦੇ ਹੀ ਆ ਜੀ, ਲੋਕਲ ਹੀ ਹੈ।
ਅੱਛਾ, ਲੋਕਲ ਹੀ ਆ, ਵਧੀਆ।
ਚਾਚਾ ਜੀ, ਇਹ ਕੁੜੀ ਨਹੀਂ ਲੈ ਕੇ ਆਏ?
ਉਹ ਚੁੱਪ ਕਰਕੇ ਬਹਿ ਜਾ।
ਅਹ, ਪਹਿਲਾਂ ਤੁਹਾਨੂੰ ਚਾਹ ਪਿਲਾਉਂਦੇ ਆ, ਫਿਰ ਗੱਲ ਕਰਦੇ ਆ। ਅਹ, ਜਸਵੇਲੇ ਚਾਹ ਲੈ ਕੇ ਆ।
ਮੈਂ ਜੀ?
ਹਾਂ ਤੂੰ ਜੀ।
ਅੱਛਾ ਜੀ।
ਇਹ ਸਾਡੇ ਚਾਚਾ ਜੀ ਨੇ, ਸਾਡੇ ਵੱਡੇ ਹੀ ਨੇ ਜੀ।
ਹਾਂਜੀ, ਫਿਰ ਰਿਸ਼ਤੇ ਦੀ ਗੱਲਬਾਤ ਅੱਗੇ ਤੋਰੀਏ।
ਹਾਂਜੀ ਹਾਂਜੀ, ਤੋਰੋ ਜੀ।
ਕੀ ਕੰਮ ਕਰਦਾ ਕਾਕਾ?
ਅਹ, ਕੌਣ ਕਾਕਾ ਜੀ?
ਹਾਂ ਬੇਟਾ।
ਕਾਕਾ ਕਾਕਾ ਇਹ ਵਿਹਲਾ ਹੈ ਜੀ।
ਅੱਛਾ, ਫਿਰ ਆਈਲੈਟਸ ਤਾਂ ਕਰੀ ਹੋਣੀ ਆ।
ਆਈਲੈਟਸ ਚਾਚਾ ਜੀ, ਆਈਲੈਟਸ ਆਈਲੈਟਸ ਉਹ ਵੀ ਨਹੀਂ ਕੀਤਾ ਜੀ।
ਮੈਂ ਤਾਂ ਜਾਂਦਾ।
ਅੱਛਾ, ਫਿਰ ਕੋਈ ਬਿਜ਼ਨਸ ਕਰਦਾ ਹੋਏਗਾ, ਕੋਈ ਜ਼ਮੀਨ ਜਾਇਦਾਦ?
ਹਾਂ, ਜ਼ਮੀਨ ਜਾਇਦਾਦ ਵੀ ਹੈ ਨਹੀਂ। ਤੁਸੀਂ ਇਹ ਗੱਲਾਂ ਛੱਡੋ, ਅਹ, ਤੁਸੀਂ ਕੁੜੀ ਬਾਰੇ ਦੱਸੋ ਜੀ।
ਸਾਡੀ ਕੁੜੀ ਨੇ ਆਈਲੈਟਸ ਕਰੀ ਹੋਈ ਹੈ।
ਅੱਛਾ ਜੀ।
ਹਾਂਜੀ, ਸਾਨੂੰ ਰਿਸ਼ਤਾ ਵੀ ਏਦਾਂ ਦਾ ਚਾਹੀਦਾ ਹੈ ਜਿਹੜਾ ਪੈਸਾ ਲਾ ਕੇ ਸਾਡੀ ਕੁੜੀ ਨੂੰ ਬਾਹਰ ਭੇਜ ਸਕੇ।
ਹਾਂ ਹਾਂ, ਬਿਲਕੁਲ ਜੀ ਬਿਲਕੁਲ, ਅੱਜ ਕੱਲ ਤਾਂ ਇਹੀ ਚੱਲਦਾ ਹੈ। ਲਾ ਦਾਂਗੇ ਜੀ, ਲਾ ਦਾਂਗੇ, ਹਨਾ ਅੱਛਾ ਜੀ। ਕਿ- ਕਿੰਨੇ ਕੁ ਲੱਗ ਜਾਣਗੇ ਜੀ?
ਅੱਸੀ ਲੱਖ ਲੱਗ ਜਾਣਗੇ।
ਅੱਸੀ ਅੱਸੀ ਲੱਖ ਤਾਂ ਹੈ ਨਹੀਂ ਜੀ, ਅਹ ਸਾਡੇ ਕੋਲ ਡੇਢ ਲੱਖ ਹੈ ਜੀ।
ਡੇਢ ਲੱਖ?
ਹਾਂਜੀ।
ਡੇਢ ਲੱਖ 'ਚ ਰਿਸ਼ਤਾ ਭਾਲਦੇ ਹੋ? ਉਹ ਡੇਢ ਲੱਖ ਤਾਂ ਕੋਈ ਚੱਜ ਦੀ ਮੱਝ ਨਾ ਦੇਵੇ।
ਹਾਂ ਹਾਂਜੀ ਹਾਂਜੀ।
ਤੁਸੀਂ ਆਏ ਕਰੋ, ਤੁਸੀਂ ਡੇਢ ਲੱਖ ਵਾਲੇ ਰਿਸ਼ਤਾ ਲੱਭ ਲਿਓ।
ਹਾਂਜੀ, ਡੇਢ ਲੱਖ ਲਾ ਲਾ ਲੈਂਦੇ।
ਹੂੰ, ਤੇ ਆ ਲਓ
ਇਹ ਦਸ ਰੁਪਏ ਕਾਹਦੇ ਜੀ?
ਤੁਹਾਡੀ ਚਾਹ ਦੇ।
ਚਾਚਾ ਹੋਰ ਰਿਸ਼ਤਾ ਦੇਖ ਲੈਂਦੇ ਹਾਂ, ਹਨਾ? ਹਾਂ, ਇਹਨੂੰ ਬੁਲਾਉਂਦੇ ਆ, ਹਨਾ? ਇਹ ਇਹ ਮੈਨੂੰ ਲੱਗਦਾ ਖਰਚਾ ਵੀ ਜ਼ਿਆਦਾ ਨਹੀਂ ਹੋਊ।
ਘੱਟ ਖਰਚਾ ਨਾ।
ਹਾਂ, ਮੈਂ ਫੋਨ ਮਿਲਾ। ਹੈਲੋ।
ਹਾਂ,
ਸਤਿ ਸ੍ਰੀ ਅਕਾਲ ਹੈਗੀ ਜੀ।
ਸਤਿ ਸ੍ਰੀ ਅਕਾਲ ਚਾਚਾ ਜੀ। ਭਈਆ ਰੱਖ ਲੈ।
ਮੈਂ ਤਾਂ ਕੋਈ ਵੀ ਨਹੀਂ ਰੱਖਿਆ।
ਅੱਛਾ, ਹਾਂ ਬਈ, ਤੂੰ ਕੌਣ?
ਤੁਸੀਂ ਬੁਲਾਇਆ ਹੈਗੀ ਕੁੜੀ ਦਾ ਰਿਸ਼ਤੇ ਵਾਸਤੇ, ਮੁੰਡਾ ਉਹ ਹੈਗੀ।
ਚਾਚਾ ਜੀ, ਤੂੰ?
ਕਰ ਲੈ, ਕਰ ਲੈ ਯਾਰ, ਇਹ ਕਿਹੜਾ ਹੋਣਾ ਹੈ?
ਹਾਂ, ਹਾਂਜੀ ਹਾਂਜੀ, ਮੁੰਡਾ ਉਹ ਹੈ ਜੀ। ਅਹ, ਕੀ ਨਾਂ ਜੀ ਤੁਹਾਡਾ?
ਮੇਰਾ ਨਾਂ ਹੈਗੀ ਪੂਤਨ ਲਾਲ ਭੱਲਾ।
ਭੱਲਾ?
ਲਾ।
ਭੱਲੇ ਤਾਂ ਪੰਜਾਬੀ ਹੁੰਦੇ ਨਾ।
ਲਾ ਨਬੀ।
ਅਹ, ਤੁਸੀਂ ਭੱਲੇ ਹੋ?
अरे नहीं जी, हमारा रेहड़ी है ना भल्ले का, तो सब भल्ला भल्ला कहते हैं। हमारा चार लड़का है, चारों के पास अपना अपना रेहड़ी है। एक के पास कुलचे का, एक के पास समोसे का, एक के पास चाट का, एक के पास गोलगप्पे का। गोलगप्पे वाला बहुत चलता है। <laughs> लड़के के पास कौन सा गाड़ी है का?
ਖੜੀ ਅਹ, ਮੁੰਡੇ ਕੇ ਪਾਸ ਤਾਂ ਕੋਈ ਅਹ, ਗੱਡੀ ਹੈ ਨਹੀਂ, ਬਾਕੀ ਕੋਈ ਦੇ ਦੇਵੇ ਤਾਂ ਫਿਰ।
गाड़ी हम लेके देगा ना।
ਵਾਹ ਵਾਹ ਵਾਹ।
ਚਾਚਾ ਜੀ, ਗੱਡੀ।
कहाँ भी काका, कौन सा गाड़ी लेगा?
ਅਹ, ਚਾਚਾ ਜੀ, ਗੱਡੀ।
ਮਰੂਤੀ।
ਮਰੂਤੀ ਹੈ ਨਾ?
ਮਰੂਤੀ ਅੱਜ ਕੱਲ੍ਹ ਕੌਣ ਚਲਾਉਂਦਾ? ਸਕੋਡਾ।
ਉਹ ਸਕੋਡਾ ਯਾਰ, ਉਹਨੇ ਲੈ ਤਾਂ ਦੇਣੀ, ਸਰਵਿਸ ਤਾਂ ਸਾਨੂੰ ਕਰਾਣੀ ਪੈਣੀ।
ਸਰਵਿਸ ਤਾਂ ਆਪਾਂ ਨੂੰ ਕਰਨੀ ਪੈਣੀ ਹੈ, ਕਿੱਥੋਂ ਪੈਸੇ ਲਵਾਂਗੇ?
ਸਰਵਿਸ ਬਹੁਤ ਮਹਿੰਗੀ ਹੈ।
ਬਹੁਤ ਮਹਿੰਗੀ ਸਰਵਿਸ ਹੁੰਦੀ ਹੈ।
ਅਹ, ਚਾਚਾ ਜੀ, ਅਹ, ਟੋਇਟਾ।
ਉਹ ਠੀਕ ਹੈ,
ਟੋਇਟਾ ਹੈ ਨਾ?
ਟੋਇਟਾ।
ਟੋਇਟਾ।
ਠੀਕ ਹੈ।
ਐ ਕਰੋ ਜੀ, ਅਹ, ਹੁਣ ਵੈਸੇ ਤਾਂ ਚੰਗਾ ਨਹੀਂ ਲੱਗਦਾ, ਪਰ ਜੇ ਗੱਡੀ ਦੇ ਹੀ ਰਹੇ ਆ ਤਾਂ ਟੋਇਟਾ ਦੀ ਦੇ ਦਿਓ।
टोयोटा। रुकिए जरा तनिक। और राम खिलावन।
ਬੁਲਾ ਰਿਹਾ।
ससुरा टोयोटा ने कब से रिक्शा निकाल दिया रा?
ਰਿਕਸ਼ਾ? ਉਹ ਖੜ ਜਾ ਯਾਰ, ਅਹ, ਤੂੰ ਰਕਸ਼ੇ ਦੀ ਗੱਲ ਕਰ ਰਿਹਾ ਸੀ?
तुम्हें कौन बेकार है, हम भी तो रिक्शा चला चला के ही यहाँ तक पहुंचे हैं। हाँ भी काका, चला लेगा ना रिक्शा?
ਰਕਸ਼ਾ ਮੇਰੇ ਤੇ ਨਹੀਂ ਚੱਲਦਾ ਰਿਕਸ਼ਾ ਰੁਕਸ਼ਾ।
ਸਾਡਾ ਮੁੰਡਾ ਨਹੀਂ ਰਕਸ਼ਾ ਚਲਾਊ।
तो सरदार जी एक काम करिए, ये लड़का के लिए आप कोई टोयोटा वाला ही देख लीजिए।
ਹੂੰ।
सत श्री अकाल।
ਓ ਭਈਆ।
ਖਤਮ, ਬਾਏ ਬਾਏ, ਟਾਟਾ।
ਹਾਂਜੀ, ਕਿਵੇਂ ਲੱਗੀ ਵੀਡੀਓ? ਜੇ ਪਸੰਦ ਆਈ ਤਾਂ ਕਰ ਦਿਓ ਫਿਰ ਸ਼ੇਅਰ।